ਸਾਲ 1990 ਤੋਂ 1992 ਦੇ ਟਾਈਮ ਜਦੋਂ ਰਾਮ ਮੰਦਰ ਦਾ ਅੰਦੋਲਨ ਚੱਲਿਆ ਤਾਂ ਦੇਸ਼ ਭਰ ਤੋਂ ਲੱਖਾਂ ਦੀ ਤਾਦਾਦ ਵਿੱਚ ਕਾਰ ਸੇਵਕਾਂ ਨੇ ਇਸ ਅੰਦੋਲਨ ਵਿੱਚ ਭਾਗ ਲਿਆ। ਪੰਜਾਬ ਤੋਂ ਵੀ ਵੱਡੀ ਗਿਣਤੀ ਵਿੱਚ ਨੌਜਵਾਨ, ਬਜ਼ੁਰਗ ਇਸ ਅੰਦੋਲਨ ਵਿੱਚ ਸ਼ਾਮਲ ਹੋਏ। ਜਿੱਥੇ ਕਿ 22 ਤਰੀਕ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉੱਥੇ ਹੀ ਅੱਜ ਸ਼ਹਿਰ ਧਾਰੀਵਾਲ ਤੋਂ ਰਾਮ ਮੰਦਰ ਅੰਦੋਲਨ ਵਿੱਚ ਸਾਲ 1990-92 ਦੌਰਾਨ ਜਾ ਕੇ ਸੇਵਾ ਨਿਭਾਉਣ ਵਾਲੇ ਕਾਰ ਸੇਵਕਾਂ ਨੂੰ ਵਿਸ਼ੇਸ਼ ਤੌਰ ਤੇ ਦੀਨਾਨਗਰ ਤੋਂ ਪਹੁੰਚੇ ਵਿਪੁਲ ਕੁਮਾਰ ਸਹਿਜ, ਜ਼ਿਲ੍ਹਾ ਕਾਰਜਵਾਹਕ, ਤੇ ਉਹਨਾਂ ਦੇ ਨਾਲ ਆਏ ਜ਼ਿਲ੍ਹਾ ਪ੍ਰਚਾਰਕ ਵਿਕਾਸ ਜੀ ਨੇ ਸਨਮਾਨਿਤ ਕੀਤਾ ਅਤੇ 22 ਤਾਰੀਖ ਦੇ ਅਯੋਧਿਆ ਪ੍ਰੋਗਰਾਮ ਦਾ ਸੱਦਾ ਪੱਤਰ ਅਤੇ ਵਿਸ਼ੇਸ਼ ਤੌਰ ਤੇ ਅਯੋਧਿਆ ਤੋਂ ਆਇਆ ਪ੍ਰਸ਼ਾਦ ਵੀ ਇਹਨਾਂ ਕਾਰਜ ਸੇਵਕਾਂ ਨੂੰ ਦਿੱਤਾ ਗਿਆ। ਇਸ ਮੌਕੇ ਤੇ ਗੱਲਬਾਤ ਦੌਰਾਨ ਸ਼ਹਿਰ ਧਾਰੀਵਾਲ ਦੇ ਨਾਮਵਰ ਕਾਰੋਬਾਰੀ ਸੁਰਿੰਦਰ ਕੋਹਲੀ ਜੀ ਨੇ ਕਿਹਾ ਕਿ ਉਹਨਾਂ ਦੇ ਪਿਤਾ ਰਾਜਪਾਲ ਕੋਹਲੀ ਨੇ ਬਤੌਰ ਕਾਰ ਸੇਵਕ ਰਾਮ ਮੰਦਰ ਅੰਦੋਲਨ ਵਿੱਚ ਹਿੱਸਾ ਲਿਆ ਅਤੇ ਉਹਨਾਂ ਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਪਿਤਾ ਜੀ ਵੱਲੋਂ ਕੀਤੀ ਗਈ ਸੇਵਾ ਦਾ ਅੱਜ ਸਨਮਾਨ ਮਿਲ ਰਿਹਾ ਹੈ। ਇਸ ਮੌਕੇ ਤੇ ਸ਼ਹਿਰ ਧਾਰੀਵਾਲ ਦੇ ਪ੍ਰਸਿੱਧ ਕਾਰੋਬਾਰੀ ਰੋਸ਼ਨ ਕੋਹਲੀ ਜੀ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਉਹ ਆਪਣੇ ਨਾਲ ਕਾਰ ਸੇਵਕਾਂ ਦੇ ਗਏ ਔਰ ਉਹਨਾਂ ਨੂੰ ਰਸਤੇ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ ਔਰ ਕਿਸ ਤਰ੍ਹਾਂ ਉਹ ਅਯੋਧਿਆ ਜੀ ਤੱਕ ਪਹੁੰਚੇ। ਆਓ ਤੁਹਾਨੂੰ ਦਿਖਾਉਂਦੇ ਹਾਂ ਧਾਰੀਵਾਲ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਮੈਂ ਸੁਰਿੰਦਰ ਕੋਹਲੀ, ਸਨ ਆਫ ਸ਼੍ਰੀ ਰਾਜਪਾਲ ਜੀ ਕੋਹਲੀ, ਜਿਹੜੇ ਕਿ ਸੰਨ 1990 ਦੇ ਵਿੱਚ ਗੋਲਾ ਗੋਕਰਨਾਥ ਅਯੋਧਿਆ ਅੰਦੋਲਨ ਦੇ ਵਿੱਚ, ਰਾਮ ਮੰਦਰ ਦੇ ਅੰਦੋਲਨ ਦੇ ਵਿੱਚ ਉੱਥੇ ਗਏ ਸੀ ਔਰ ਉੱਥੇ 4 ਦਿਨ ਜੇਲ੍ਹ ਦੇ ਅੰਦਰ ਰਹੇ ਸੀ। ਮੈਂ ਉਹਨਾਂ ਦਾ ਬੇਟਾ ਅਤੇ ਮੈਨੂੰ ਨਿਮੰਤਰਣ ਪੱਤਰ ਆਇਆ। ਮੈਂ ਬਹੁਤ ਖੁਸ਼ ਹਾਂ। ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਅਯੋਧਿਆ ਤੋਂ ਨਿਮੰਤਰਣ ਪੱਤਰ ਆਇਆ। ਜੈ ਸ਼੍ਰੀ ਰਾਮ।
ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸੰਗਠਨ ਦਾ ਵੀ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਸਨਮਾਨ ਬਖਸ਼ਿਆ ਵਾ। ਕਾਰ ਸੇਵਾ ਦੀ ਭੂਮਿਕਾ ਦੇ ਵਿੱਚ 27 ਮੈਂਬਰ ਅਸੀਂ ਟੋਟਲ ਧਾਰੀਵਾਲ 'ਚੋਂ ਗਏ ਹਾਂ ਅਯੋਧਿਆ ਔਰ ਲਗਭਗ ਅਸੀਂ 15 ਦਿਨ ਉੱਥੇ ਰਹੇ ਹਾਂ। ਸਰਜੂ ਇਸ਼ਨਾਨ ਕਰਨਾ ਔਰ ਮੰਦਰ 'ਚ ਜਾਣਾ ਔਰ ਬਾਹਰ ਜਦੋਂ ਲਖਨਊ ਸਟੇਸ਼ਨ ਤੋਂ ਅਸੀਂ ਰਹੇ ਹਾਂ, ਉੱਥੇ ਜਾ ਕੇ ਕਿਸੇ ਦੇ ਘਰ ਇੱਕ ਦਿਨ, ਅਗਲੀ ਸੁਬਾਹ ਹੀ ਅਸੀਂ ਟ੍ਰੇਨ ਫੜੀ ਆ ਔਰ ਸਾਨੂੰ ਇੱਥੋਂ ਤੱਕ ਸੀ ਵੀ ਉੱਥੇ ਪਹੁੰਚਣਾ ਲਕਸ਼ ਪ੍ਰਾਪਤ ਕੀਤੇ ਦਾ ਸੀ ਸਾਨੂੰ, ਜਿੱਦਾਂ ਮਰਜ਼ੀ ਜਾਓ। ਔਰ ਅਸੀਂ ਕਹਿ ਦੇਣਾ ਅਸੀਂ ਗੋਂਡਾ ਜਾ ਰਹੇ ਹਾਂ, ਅਸੀਂ ਨੇਪਾਲ ਜਾ ਰਹੇ ਹਾਂ, ਪਰ ਅਸੀਂ ਆਪਣੇ ਲਕਸ਼ੇ ਤੋਂ ਉੱਥੇ ਜ਼ਰੂਰ ਪਹੁੰਚੇ ਹਾਂ। ਕਾਫੀ ਸਾਥੀ ਰਸਤੇ 'ਚ ਗ੍ਰਿਫਤਾਰ ਹੋ ਗਏ ਆ ਜੀ, ਲੇਕਿਨ ਪ੍ਰਭੂ ਰਾਮ ਜੀ ਦੇ ਸਾਡੇ ਸਾਥੀਆਂ ਦੀ ਕਿਰਪਾ ਰਹੀ ਹੈ ਔਰ ਸਾਰੇ ਸਾਥੀ ਅਯੋਧਿਆ ਪਹੁੰਚੇ ਨੇ ਜੀ। ਔਰ ਅੱਜ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ, ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਮਿਹਨਤ ਦੇ ਨਾਲ ਹੀ ਅੱਜ ਇੱਕ ਹਿੰਦੂਆਂ ਵਾਸਤੇ ਬੜੀ ਵੱਡੀ ਇਹ ਚੁਣੌਤੀ ਸੀ ਜਿਹੜੀ ਉਹ ਅੱਜ ਖਤਮ ਹੋ ਗਈ ਆ ਔਰ 22 ਤਰੀਕ ਨੂੰ ਇਹਦਾ ਉਦਘਾਟਨ ਹੋਣ ਜਾ ਰਿਹਾ। ਰਾਮ ਜੀ ਦੇ ਚਰਨਾਂ ਦੇ ਵਿੱਚ ਅਸੀਂ ਪ੍ਰਣਾਮ ਕਰਦੇ ਹਾਂ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਮੇਰਾ ਨਾਮ ਕੁਲਭੂਸ਼ਣ ਹੈ। ਅੱਜ ਰਾਸ਼ਟਰੀ ਸਵੈਮ ਸੇਵਕ ਸੰਘ ਦੀ ਟੀਮ ਆਪਣੇ ਜ਼ਿਲ੍ਹਾ ਪ੍ਰਚਾਰਕ ਸ਼੍ਰੀਮਾਨ ਵਿਕਾਸ ਜੀ ਔਰ ਉਹਨਾਂ ਦੇ ਨਾਲ ਸ਼੍ਰੀਮਾਨ ਵਿਪੁਲ ਜੀ, ਆਪਣੇ ਸਹਿ ਜ਼ਿਲ੍ਹਾ ਕਾਰਜਵਾਹ, 1990 ਔਰ 92 ਦੇ ਵਿੱਚ ਜਿਹੜੇ ਕਾਰ ਸੇਵਕ ਅਯੋਧਿਆ ਦੇ ਵਿੱਚ ਗਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਦੇ ਲਈ ਔਰ ਉਹਨਾਂ ਦਾ ਧੰਨਵਾਦ ਕਰਨ ਦੇ ਲਈ, ਜਿਨ੍ਹਾਂ ਦੇ ਬਦੌਲਤ ਜਿਹੜਾ ਹੈ ਅੱਜ ਰਾਮ ਮੰਦਿਰ ਜਿਹੜਾ ਹੈ ਤਿਆਰ ਹੋ ਰਿਹਾ ਹੈ। ਤੋ ਮੈਨੂੰ ਵੀ 1990 ਦੇ ਅੰਦਰ ਅਯੋਧਿਆ ਅੰਦੋਲਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਮੇਰੇ ਨਾਲ ਸ਼੍ਰੀਮਾਨ ਰਾਜਪਾਲ ਕੋਹਲੀ ਜੀ ਔਰ ਹੋਰ ਅੰਨੇ 30 ਸਾਥੀ ਲਗਭਗ ਅਸੀਂ ਅਯੋਧਿਆ ਦੇ ਵਿੱਚ ਗਏ ਸੀਗੇ। ਸਾਡੇ ਨਾਲ ਪੰਜ ਲੋਕ ਜੋ ਬਜ਼ੁਰਗ ਸੀਗੇ, ਉਹ ਅਯੋਧਿਆ ਦੇ ਅੰਦਰ ਗ੍ਰਿਫਤਾਰ ਕਰ ਲਏ ਗਏ ਔਰ ਅਸੀਂ ਅੱਗੇ ਜਦੋਂ ਵਧੇ ਹਾਂ ਤੋ ਗੋਂਡਾ ਦੇ ਵਿੱਚ ਸਾਡੀ ਗੱਡੀ ਜਿਹੜੀ ਆ ਰੋਕ ਦਿੱਤੀ ਗਈ। ਉੱਥੋਂ ਅਸੀਂ ਪੈਦਲ 10 ਦਿਨ ਰਾਤਾਂ ਵੀ ਬਾਹਰ ਕੱਟੀਆਂ ਔਰ ਲੋਕਾਂ ਨੇ ਬਹੁਤ ਸਵਾਗਤ ਕੀਤਾ ਸਾਡਾ। ਪਹਿਲਾਂ ਹੀ ਉਹ ਬਹੁਤ ਜ਼ਿਆਦਾ ਅਰੇਂਜਮੈਂਟ ਕਰਕੇ ਰੱਖਿਆ ਦਾ ਸੀਗਾ ਔਰ ਅਸੀਂ 30 ਅਕਤੂਬਰ ਨੂੰ ਜਿਹੜਾ ਹੈ ਅਯੋਧਿਆ ਦੇ ਅੰਦਰ ਪਹੁੰਚੇ। ਅਯੋਧਿਆ ਦੇ ਵਿੱਚ ਜਿਹੜਾ ਹੈ ਜਾਣ ਦਾ ਰਸਤਾ ਇੱਕ ਸਰਜੂ ਨਦੀ ਦੇ ਉੱਤੇ ਪੁਲ ਸੀਗਾ, ਉੱਥੇ ਪੁਲਿਸ ਤੈਨਾਤ ਸੀਗੀ ਔਰ ਜਿਹਦੇ ਕਾਰਨ ਕੁਛ ਲੋਕ ਸਿਰਫ ਸਾਡੇ ਚੋਂ ਪੰਜ ਛੇ ਲੋਕ ਜਿਹੜੇ ਸੀਗੇ ਉਹ ਅੰਦਰ ਜਾ ਸਕੇ, ਬਾਕੀਆਂ ਨੂੰ ਜਾਣ ਦਾ ਮੌਕਾ ਨਹੀਂ ਮਿਲਿਆ। ਔਰ ਅਸੀਂ ਇੱਕ ਹੀ ਪ੍ਰਣ ਕਰਕੇ ਕਿ ਰਾਮ ਲੱਲਾ ਹਮ ਆਏਂਗੇ, ਮੰਦਿਰ ਯਹੀਂ ਬਣਾਏਂਗੇ, ਔਰ ਇਹ ਪ੍ਰਣ ਕਰਕੇ ਅਸੀਂ ਜਿਹੜਾ ਹੈ ਉਹ ਸਾਡੀ ਕਾਰ ਸੇਵਾ ਜਿਹੜੀ ਹੈ ਮੰਨ ਲਈ ਗਈ। ਔਰ ਉਸ ਤੋਂ ਬਾਅਦ 92 ਦੇ ਵਿੱਚ ਵੀ ਬਹੁਤ ਸਾਰੇ ਕਾਰ ਸੇਵਕ ਜਿਹੜੇ ਹੈ ਧਾਰੀਵਾਲ ਦੇ ਅੰਦਰ ਗਏ, ਇੱਥੋਂ ਗਏ ਸੀਗੇ ਔਰ ਉਦੋਂ ਜਿਹੜਾ ਹੈ ਬਾਬਰੀ ਢਾਂਚਾ ਜਿਹੜਾ ਹੈ ਉਹਨੂੰ ਤੋੜ ਕੇ ਜਿਹੜਾ ਹੈ ਮੰਦਰ ਨੂੰ ਜਿਹੜਾ ਸਥਾਪਿਤ ਕਰਨ ਦਾ ਉਹਨਾਂ ਨੂੰ ਸੁਭਾਗਿਆ ਮਿਲਿਆ। ਤੋ ਉਹਨਾਂ ਦੀ ਬਦੌਲਤ ਹੀ ਅੱਜ ਜਿਹੜਾ ਹੈ ਰਾਮ ਜੀ ਦਾ ਮੰਦਰ ਦੇਖਣ ਦਾ ਸਾਨੂੰ ਸੁਭਾਗਿਆ ਮਿਲ ਰਿਹਾ ਹੈ। ਤੋ ਬਹੁਤ ਹੀ ਖੁਸ਼ੀ ਦੀ ਗੱਲ ਹੈ। ਅਸੀਂ ਸਾਰੇ ਪਰਿਵਾਰਾਂ ਦਾ ਜਿਹੜਾ ਹੈ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਵਿਪੁਲ ਕੁਮਾਰ ਜੀ, ਆਪਣੇ ਸਹਿ ਜ਼ਿਲ੍ਹਾ ਕਾਰਜਵਾਹ, ਜ਼ਿਲ੍ਹਾ ਗੁਰਦਾਸਪੁਰ, ਦੀਨਾਨਗਰ ਦਾ ਨਿਵਾਸੀ ਹਾਂ। ਅੱਜ ਅਸੀਂ ਜਿੰਨੇ ਕਾਰ ਸੇਵਕ ਜਿਹੜੇ 90 ਚ ਗਏ ਸੀ ਅੰਦੋਲਨ ਦੇ ਵਿੱਚ, ਉੱਥੇ ਆਪਣੀ ਸੇਵਾ ਕਰਨ ਲਈ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ, ਇੱਕ ਸੱਦਾ ਨਿਮੰਤਰਣ ਦੇਣ ਵਾਸਤੇ ਵੀ ਰਾਮ ਮੰਦਰ ਜੀ ਦਾ 22 ਜਨਵਰੀ ਨੂੰ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਤੋ ਉਸ ਦੇ ਸੰਬੰਧ ਉਪਲਕਸ਼ ਵਿੱਚ ਜੋ ਵੀ ਕਾਰਜਕ੍ਰਮ ਜਿਹੜੇ 22 ਤਰੀਕ ਨੂੰ ਚੱਲਣਗੇ, ਉਹਨਾਂ ਨੂੰ ਦੇਖਣ, ਉਸ ਦੇ ਬਾਅਦ ਚ ਅਯੁੱਧਿਆ ਚ ਜਾ ਕੇ ਸ਼੍ਰੀ ਰਾਮ ਲੱਲਾ ਜੀ ਦੇ ਦਰਸ਼ਨ ਕਰਨ।